ਨੈਸ਼ਨਲ ਹਾਈਵੇ ਫਿਲੌਰ ਤੇ ਅੱਜ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਲੁਧਿਆਣਾ ਵਾਸੀ ਵਿਜੇ ਨਾਮ ਦਾ ਵਿਅਕਤੀ ਮੋਟਰਸਾਈਕਲ ਤੇ ਸਫ਼ਰ ਕਰ ਰਿਹਾ ਸੀ, ਜਦੋਂ ਅਚਾਨਕ ਇੱਕ ਟਰੱਕ ਚਾਲਕ ਨੇ ਉਸ ਨੂੰ ਸਾਈਡ ਮਾਰ ਦਿੱਤੀ। ਟੱਕਰ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਨੂੰ ਸਿਵਲ ਹਸਪੀਟਲ ਫਿਲੌਰ ਪਹੁੰਚਾਇਆ ਗਿਆ, ਜਿੱਥੇ ਕਿ ਉਸ ਦਾ ਜਬਾੜਾ ਅਤੇ ਸੱਜੇ ਪੈਰ ਦੀ ਲੱਤ ਜਿਹੜੀ ਆ ਫ੍ਰੈਕਚਰ ਹੋ ਗਈ। ਮੌਕੇ ਤੇ ਪਹੁੰਚ ਕੇ ਸੜਕ ਸੁਰੱਖਿਆ ਫੋਰਸ ਡਿਊਟੀ ਅਫਸਰ ਸਰਬਜੀਤ ਸਿੰਘ ਨੇ ਦੱਸਿਆ ਕਿ ਇੱਕ ਰਾਹਗੀਰ ਨੇ ਜ਼ਖਮੀ ਨੂੰ ਫੌਰੀ ਤੌਰ ਤੇ ਮਦਦ ਦਿੰਦੇ ਹੋਏ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ, ਜਿਸ ਨਾਲ ਉਸ ਦੀ ਜਾਨ ਬਚ ਗਈ। ਉਹਨਾਂ ਦੱਸਿਆ ਕਿ ਟਰੱਕ ਚਾਲਕ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਸੀ। ਪੱਤਰਕਾਰ ਜਗਜੀਤ ਸਿੰਘ ਭੱਟੀ ਦੇ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਇਸ ਐਕਸੀਡੈਂਟ ਦੇ ਸੰਬੰਧ ਸਾਨੂੰ ਐਮਡੀਟੀ ਡਿਵਾਈਸ ਤੋਂ ਮੈਸੇਜ ਆਇਆ ਸੀ ਤੇ ਪਲੱਸ ਸਾਨੂੰ ਲੋਕਲ ਰਾਹਗੀਰ ਨੇ ਵੀ ਕਿਸੇ ਨੇ ਕਾਲ ਕੀਤੀ ਸੀ ਕਿ ਇੱਥੇ ਐਕਸੀਡੈਂਟ ਹੋ ਗਿਆ। ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਰੱਕ ਤੇ ਮੋਟਰਸਾਈਕਲ ਦਾ, ਹੀਰੋ ਹੋਂਡਾ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਟਰੱਕ ਨੇ ਮੋਟਰਸਾਈਕਲ ਸਵਾਰ ਨੂੰ ਹਿੱਟ ਕੀਤਾ, ਜਿਹਦੇ ਵਿੱਚ ਮੋਟਰਸਾਈਕਲ ਸਵਾਰ ਗੰਭੀਰ ਜ਼ਖਮੀ ਹੋ ਗਿਆ। ਸਾਡੇ ਜਾਣ ਤੋਂ ਪਹਿਲਾਂ ਹੀ ਕੋਈ ਰਾਹਗੀਰ ਚੰਗਾ ਸੀਗਾ ਬੰਦਾ, ਜਿਹੜਾ ਰੱਬ ਰੂਪੀ ਸੀਗਾ, ਜਿਸ ਨੇ ਉਸ ਨੂੰ ਹੈਲਪ ਦਿੰਦੇ ਹੋਏ ਸਿਵਲ ਹਸਪਤਾਲ ਤੋਂ ਦਾਖਲ ਕਰਾਇਆ। ਜਿਹੜਾ ਜ਼ਖਮੀ ਵਿਅਕਤੀ ਸੀ, ਉਹਦਾ ਨਾਂ ਵਿਜੇ ਦੱਸਿਆ ਜਾਂਦਾ, ਠੀਕ ਹੈ ਜੀ। ਜਿਹੜਾ ਜਿਹੜਾ ਮੋਟਰਸਾਈਕਲ ਤੇ ਸਵਾਰ ਸੀ, ਜਿਹੜਾ ਜ਼ਖਮੀ ਹੋਇਆ, ਉਹਦਾ ਟਰੱਕ ਡਰਾਈਵਰ ਸੀਗਾ, ਉਹ ਗੁਰਦੀਪ ਸਿੰਘ ਆ, ਜੋ ਕਿ ਉਸ ਦਾ ਟਰੱਕ ਤੇ ਉਹਨੂੰ ਜਿਹੜਾ ਡਰਾਈਵਰ ਸੀਗਾ, ਜਿਹਨੇ ਸ਼ਰਾਬ ਪੀਤੀ ਹੋਈ ਸੀ, ਉਹਨੇ ਆਪ ਦੱਸਿਆ ਵੀ ਮੈਂ ਸ਼ਰਾਬ ਪੀਤੀ ਹੈ, ਉਹ ਕਬਜ਼ੇ 'ਚ ਲਿਆ, ਉਹਨੂੰ ਕਬਜ਼ੇ 'ਚ ਲਿਆ। ਡਿਊਟੀ ਅਫਸਰ ਜਸਵਿੰਦਰ ਸਿੰਘ ਨੂੰ ਇਹਦੇ ਸੰਬੰਧ ਵਿੱਚ ਇਤਲਾਹ ਦੇ ਦਿੱਤੀ ਹੈ, ਜੋ ਕਿ ਮੌਕੇ ਤੇ ਪਹੁੰਚ ਰਿਹਾ ਹੈ।
ਤੇ ਸੱਟ ਚੋਟ ਕਿੰਨੀ ਕੁ ਲੱਗੀ?
ਸੱਟ ਚੋਟ ਡਾਕਟਰਾਂ ਤੋਂ ਪਤਾ ਲੱਗਾ ਕਿ ਉਹਦੀ ਇੱਕ ਲੱਤ ਫ੍ਰੈਕਚਰ ਹੋ ਗਈ ਤੇ ਜਬਾੜਾ ਵੀ ਫ੍ਰੈਕਚਰ ਹੈ। ਉਹਨਾਂ ਨੂੰ ਇੱਥੇ ਸਿਵਲ ਹਸਪਤਾਲ ਫਿਲੌਰ ਤੋਂ ਲੁਧਿਆਣਾ ਰੈਫਰ ਕਰ ਦਿੱਤਾ।
ਐਕਸੀਡੈਂਟ ਦੇ ਵਿੱਚ ਗਲਤੀ ਕਿਹਦੀ ਮੰਨੀ ਜਾਂਦੀ ਹੈ?
ਇਹ ਹੁਣ ਤਫਤੀਸ਼ ਦਾ ਮੈਟਰ ਹੈ ਜੀ। ਇਹ ਥਾਣਾ ਫਿਲੌਰ ਤੋਂ ਡਿਊਟੀ ਅਫਸਰ ਏਐਸਆਈ ਜਸਵਿੰਦਰ ਸਿੰਘ ਅਗਲੀ ਤਫਤੀਸ਼ ਕਰਨਗੇ।
ਧੰਨਵਾਦ।